ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਵਿਆਹ ਸ਼ਾਦੀ ਵਿੱਚ ਮਿਲਣ ਵਾਲੀ ਟਿੱਕੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਟਿੱਕੀ ਮੈਂ ਘਰ ਵਿੱਚ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਆਜੋ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਕੁਰਕੁਰੀ ਟਿੱਕੀ ਬਣਾਉਣ ਲਈ ਮੈਂ ਆਲੂਆਂ ਨੂੰ ਚੰਗੀ ਤਰ੍ਹਾਂ ਉਬਾਲ ਲਿਆ ਸੀ। ਮੈਂ ਛੇ ਆਲੂ ਲਏ ਹਨ, ਤੁਸੀਂ ਆਪਣੇ ਹਿਸਾਬ ਨਾਲ ਆਲੂ ਲੈ ਸਕਦੇ ਹੋ। ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਉਬਾਲ ਕੇ ਠੰਡਾ ਕਰ ਲਿਆ ਸੀ। ਆਲੂਆਂ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਤੁਸੀਂ ਚਾਹੋ ਤਾਂ ਇਸ ਨੂੰ ਅੱਧੇ ਘੰਟੇ ਲਈ ਫਰਿੱਜ ਵਿੱਚ ਵੀ ਰੱਖ ਸਕਦੇ ਹੋ ਉਬਾਲ ਕੇ, ਤਾਂ ਜੋ ਇਸਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਹੁਣ ਮੈਂ ਆਲੂਆਂ ਨੂੰ ਮੈਸ਼ ਕਰ ਲਵਾਂਗੇ। ਟਿੱਕੀਆਂ ਵਾਸਤੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਸੀ। ਇਸ ਵਿੱਚ ਕੋਈ ਵੀ ਗੁਠਲੀ ਨਹੀਂ ਹੋਣੀ ਚਾਹੀਦੀ। ਤੁਸੀਂ ਚਾਹੋ ਤਾਂ ਕੱਦੂਕਸ਼ ਵੀ ਕਰ ਸਕਦੇ ਹੋ। ਹੁਣ ਮੈਂ ਇਸ ਵਿੱਚ ਤਿੰਨ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦੇਵਾਂਗੇ। ਤੁਸੀਂ ਮਿਰਚ ਜਿੰਨੀ ਟਿੱਕੀ ਕਰਾਰੀ ਖਾਣਾ ਪਸੰਦ ਕਰਦੇ ਹੋ, ਉਸ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਹੁਣ ਮੈਂ ਇਸ ਵਿੱਚ ਇੱਕ ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਬਰੀਕ ਕੱਟ ਲਿਆ ਸੀ। ਜੇ ਤੁਸੀਂ ਪਿਆਜ਼ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਸਕਿੱਪ ਕਰ ਸਕਦੇ ਹੋ। ਮੈਂ ਇਸ ਵਿੱਚ ਥੋੜ੍ਹੇ ਜਿਹੇ ਪਿਆਜ਼ ਵੀ ਐਡ ਕਰ ਦੇਵਾਂਗੇ। ਹੁਣ ਇਸ ਵਿੱਚ ਮੈਂ ਟੇਸਟ ਦੇ ਅਕੋਰਡਿੰਗ ਇੱਕ ਚਮਚ ਨਮਕ ਦਾ ਪਾਵਾਂਗੇ। ਨਮਕ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਹੁਣ ਇਸ ਵਿੱਚ ਅੱਧਾ ਚਮਚ ਤੋਂ ਘੱਟ ਥੋੜ੍ਹਾ ਜਿਹਾ ਕਾਲੀ ਮਿਰਚ ਪਾਊਡਰ ਪਾਵਾਂਗੇ ਅਤੇ ਥੋੜ੍ਹਾ ਜਿਹਾ ਇਸ ਵਿੱਚ ਮੈਂ ਚਾਟ ਮਸਾਲਾ ਐਡ ਕਰਾਂਗੀ ਟਿੱਕੀ ਚਟਪਟੀ ਜਿਹੀ ਬਣਾਉਣ ਲਈ। ਹੁਣ ਇਸ ਵਿੱਚ ਚਮਚੇ ਦਾ ਚੌਥਾ ਹਿੱਸਾ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਪਾਵਾਂਗੇ। ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦੇਵਾਂਗੇ। ਹਰੇ ਧਨੀਏ ਨਾਲ ਟਿੱਕੀ ਦੇਖਣ ਵਿੱਚ ਵਧੀਆ ਲੱਗੂਗੀ। ਹੁਣ ਇਸ ਵਿੱਚ ਮੈਂ ਪਹਿਲਾਂ ਤਿੰਨ ਚਮਚ ਅਰਾਰੋਟ ਦੇ ਐਡ ਕਰਾਂਗੀ। ਜੇਕਰ ਜ਼ਿਆਦਾ ਅਰਾਰੋਟ ਪਾ ਦੇਵਾਂਗੇ ਫਿਰ ਅਰਾਰੋਟ ਦਾ ਹੀ ਟੇਸਟ ਆਉਂਦਾ। ਪਹਿਲਾਂ ਮੈਂ ਇਸ ਵਿੱਚ ਤਿੰਨ ਚਮਚ ਐਡ ਕਰਕੇ ਦੇਖਾਂਗੀ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ। ਜੇ ਅਰਾਰੋਟ ਦੀ ਲੋੜ ਪਈ ਤਾਂ ਬਾਅਦ ਵਿੱਚ ਹੋਰ ਪਾ ਲਵਾਂਗੇ। ਹੁਣ ਮੈਂ ਚੰਗੀ ਤਰ੍ਹਾਂ ਅਰਾਰੋਟ ਨੂੰ ਮਿਕਸ ਕਰ ਲਿਆ ਸੀ। ਮੈਨੂੰ ਥੋੜ੍ਹਾ ਜਿਹਾ ਇਸ ਵਿੱਚ ਅਰਾਰੋਟ ਘੱਟ ਲੱਗਦਾ ਸੀ। ਹੁਣ ਮੈਂ ਇਸ ਵਿੱਚ ਦੋ ਚਮਚ ਹੋਰ ਐਡ ਕਰ ਦੇਵਾਂਗੀ, ਕਿਉਂਕਿ ਮਿਸ਼ਰਣ ਆਪਣਾ ਹੱਥਾਂ ਨੂੰ ਚਿਪਕ ਰਿਹਾ ਸੀ, ਇਸ ਲਈ ਮੈਂ ਦੋ ਚਮਚ ਇਸ ਵਿੱਚ ਐਡ ਕਰ ਦਿੱਤੇ। ਚਮਚ ਮੈਂ ਨਾਰਮਲ ਹੀ ਲਿਆ ਹੈ ਜਿਸ ਨਾਲ ਖਾਣਾ ਖਾਂਦੇ ਹਾਂ। ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਹੁਣ ਚੰਗੀ ਤਰ੍ਹਾਂ ਮੈਂ ਅਰਾਰੋਟ ਨੂੰ ਮਿਕਸ ਕਰ ਲਿਆ। ਤੁਸੀਂ ਇਸ ਤਰ੍ਹਾਂ ਟਿੱਕੀ ਬਣਾ ਕੇ ਦੇਖ ਲਿਓ। ਜੇ ਤੁਹਾਨੂੰ ਜਿੰਨਾ ਤੁਹਾਡੇ ਆਲੂਆਂ 'ਚ ਮੋਇਸਚਰ ਹੋਗਾ, ਉਸ ਦੇ ਹਿਸਾਬ ਨਾਲ ਤੁਸੀਂ ਅਰਾਰੋਟ ਐਡ ਕਰ ਲਿਓ। ਹੁਣ ਇਹ ਪਰਫੈਕਟ ਹੈ। ਹੁਣ ਮੈਂ ਇਸ ਨੂੰ ਇੱਕ ਸਾਈਡ 'ਤੇ ਰੱਖ ਦੇਵਾਂਗੀ ਅਤੇ ਗੈਸ 'ਤੇ ਤਵਾ ਰੱਖ ਲਵਾਂਗੀ। ਇੱਧਰ ਮੈਂ ਗੈਸ 'ਤੇ ਤਵਾ ਰੱਖ ਲਿਆ ਸੀ। ਮੈਂ ਨੌਨ ਸਟਿਕ ਤਵਾ ਲਿਆ, ਤੁਸੀਂ ਕੋਈ ਵੀ ਫਲੈਟ ਪੈਨ ਜਾਂ ਸਿੰਪਲ ਲੋਹੇ ਦਾ ਤਵਾ ਵੀ ਲੈ ਸਕਦੇ ਹੋ। ਤਵੇ ਉੱਪਰ ਮੈਂ ਸਰ੍ਹੋਂ ਦਾ ਤੇਲ ਪਾ ਦਿੱਤਾ ਸੀ। ਤੁਸੀਂ ਟਿੱਕੀ ਨੂੰ ਰਿਫਾਈਨਡ ਆਇਲ 'ਚ ਵੀ ਫਰਾਈ ਕਰ ਸਕਦੇ ਹੋ। ਹੁਣ ਮੈਂ ਗੈਸ ਦੀ ਫਲੇਮ ਮੀਡੀਅਮ ਕਰ ਦਿੱਤੀ। ਤੇਲ ਨੂੰ ਚੰਗੀ ਤਰ੍ਹਾਂ ਇਸ ਦੀ ਕੜੱਤਣ ਨੂੰ ਕੱਢ ਲਵਾਂਗੇ।
ਟਿੱਕੀਆਂ ਬੈਟਰ ਨੂੰ ਪਏ ਨੂੰ ਪੰਜ ਮਿੰਟ ਹੋ ਗਏ ਸੀ। ਹੁਣ ਮੈਂ ਇਸ ਦੀ ਟਿੱਕੀ ਬਣਾ ਕੇ ਤਿਆਰ ਕਰ ਲਵਾਂਗੀ। ਇੱਧਰ ਮੈਂ ਹੱਥ 'ਤੇ ਥੋੜ੍ਹਾ ਜਿਹਾ ਰਿਫਾਇੰਡ ਆਇਲ ਲਗਾ ਲਿਆ। ਹੁਣ ਇਸ ਉੱਪਰ ਇਸ ਤੋਂ ਥੋੜ੍ਹਾ ਜਿਹਾ ਬੈਟਰ ਆਪਾਂ ਲੈ ਲਵਾਂਗੇ। ਤੁਸੀਂ ਟਿੱਕੀ ਦਾ ਸਾਈਜ਼ ਆਪਣੇ ਹਿਸਾਬ ਨਾਲ, ਜਿੱਡੀ ਤੁਸੀਂ ਟਿੱਕੀ ਰੱਖਣਾ ਚਾਹੁੰਦੇ ਹੋ, ਉਸ ਦੇ ਹਿਸਾਬ ਨਾਲ ਰੱਖ ਸਕਦੇ ਹੋ। ਮੈਂ ਇਸ ਤਰ੍ਹਾਂ ਦੀ ਮੀਡੀਅਮ ਸਾਈਜ਼ ਦੀ ਟਿੱਕੀਆਂ ਬਣਾ ਕੇ ਇੱਕ ਪਲੇਟ ਵਿੱਚ ਰੱਖਦੀ ਜਾਵਾਂਗੀ। ਮੈਂ ਇਸੇ ਤਰ੍ਹਾਂ ਸਾਰੀਆਂ ਟਿੱਕੀਆਂ ਬਣਾ ਕੇ ਇੱਕ ਪਲੇਟ ਵਿੱਚ ਰੱਖ ਜਾਵਾਂਗੀ। ਸਾਰੀਆਂ ਟਿੱਕੀਆਂ ਬਣਾ ਲਈਆਂ। ਮੇਰੇ ਮੇਰੇ ਕੋਲ ਕੁੱਲ ਬਾਰਾਂ ਟਿੱਕੀਆਂ ਬਣ ਗਈਆਂ ਹਨ। ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ ਟਿੱਕੀਆਂ ਬਣਾ ਸਕਦੇ ਹੋ। ਟਿੱਕੀ ਦਾ ਸਾਈਜ਼ ਇਸ ਤਰ੍ਹਾਂ ਦਾ ਹੈ। ਹੁਣ ਮੈਂ ਇਹਨਾਂ ਨੂੰ ਫਰਾਈ ਕਰ ਲਵਾਂਗੀ। ਮੀਡੀਅਮ ਫਲੇਮ 'ਤੇ ਗਰਮ। ਹੁਣ ਮੈਂ ਇਸ ਉੱਤੇ ਟਿੱਕੀਆਂ ਨੂੰ ਫਰਾਈ ਕਰ ਲਵਾਂਗੀ। ਤੁਸੀਂ ਆਪਣੇ ਹਿਸਾਬ ਨਾਲ ਇਸ ਉੱਤੇ ਟਿੱਕੀਆਂ ਪਾ ਸਕਦੇ ਹੋ। ਮੈਂ ਇਸ ਵਿੱਚ ਟਿੱਕੀਆਂ ਰੱਖ ਲਵਾਂਗੀ। ਮੈਂ ਇੱਕ ਵਾਰ 'ਚ ਚਾਰ ਟਿੱਕੀਆਂ ਫਰਾਈ ਕਰਾਂਗੀ। ਸਾਈਡਾਂ ਸਾਈਡਾਂ 'ਤੇ ਟਿੱਕੀਆਂ ਰੱਖਦੇ ਜਾਵਾਂਗੇ। ਇਸ ਉੱਪਰ ਹੋਰ ਟਿੱਕੀ ਪਾ ਦੇਵਾਂਗੇ ਕਿਉਂਕਿ ਜਗ੍ਹਾ ਹੈਗੀ ਆ ਇਸ ਵਿੱਚ ਹਲੇ। ਟਿੱਕੀ ਨੂੰ ਉਦੋਂ ਤੱਕ ਨਹੀਂ ਪਲਟਣਾ ਜਦੋਂ ਤੱਕ ਟਿੱਕੀ ਆਪਣੀ ਨੀਚੇ ਤੋਂ ਚੰਗੀ ਤਰ੍ਹਾਂ ਸਿੱਕ ਨਹੀਂ ਜਾਂਦੀ। ਹੁਣ ਮੈਂ ਇਸ ਨੂੰ ਮੀਡੀਅਮ ਫਲੇਮ 'ਤੇ ਚੰਗੀ ਤਰ੍ਹਾਂ ਸੇਕ ਲਵਾਂਗੀ ਜਦ ਤੱਕ ਕਿ ਇਹ ਨੀਚੇ ਤੋਂ ਲਾਈਟ ਬਰਾਊਨ ਜਿਹੀ ਨਹੀਂ ਹੋ ਜਾਂਦੀ। ਟਿੱਕੀਆਂ ਨੂੰ ਫਰਾਈ ਹੁੰਦਿਆਂ ਨੀਚੇ ਤੋਂ ਤਿੰਨ ਕੁ ਮਿੰਟ ਹੋ ਗਏ ਸੀ। ਮੈਂ ਇਸ ਨੂੰ ਮੀਡੀਅਮ ਫਲੇਮ 'ਤੇ ਫਰਾਈ ਕਰ ਲਿਆ। ਹੁਣ ਧਿਆਨ ਨਾਲ ਇਸ ਦੀ ਸਾਈਡ ਨੂੰ ਚੇਂਜ ਕਰ ਦੇਵਾਂਗੇ। ਧਿਆਨ ਨਾਲ ਇਸ ਦੀ ਸਾਈਡ ਨੂੰ ਚੇਂਜ ਕਰਾਂਗੇ ਤਾਂ ਜੋ ਤੇਲ ਦਾ ਛਿੱਟਾ ਹੱਥ 'ਤੇ ਨਾ ਪੈ ਜਾਵੇ। ਟਿੱਕੀਆਂ ਆਪਣੀਆਂ ਚੰਗੀ ਤਰ੍ਹਾਂ ਤੇਲ ਵਿੱਚ ਹਿੱਲਣ ਲੱਗ ਗਈਆਂ। ਹੁਣ ਮੈਂ ਇਸ ਦੀ ਸਾਈਡ ਨੂੰ ਚੇਂਜ ਕਰ ਦੇਵਾਂਗੀ। ਇਸ ਤਰ੍ਹਾਂ ਇਸ ਦੀ ਸਾਈਡ ਨੂੰ ਚੇਂਜ ਕਰ ਦੇਵਾਂਗੇ। ਟਿੱਕੀਆਂ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਹੈ। ਹੁਣ ਇਸੇ ਤਰ੍ਹਾਂ ਮੈਂ ਸਾਰੀਆਂ ਟਿੱਕੀਆਂ ਦੀ ਸਾਈਡ ਚੇਂਜ ਕਰਾਂਗੀ। ਹੁਣ ਮੈਂ ਸਾਰੀ ਟਿੱਕੀਆਂ ਦੀ ਸਾਈਡ ਨੂੰ ਚੇਂਜ ਕਰ ਦਿੱਤਾ ਸੀ। ਹੁਣ ਇਸ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਹੁਣ ਟਿੱਕੀਆਂ ਨੂੰ ਦੂਸਰੀ ਸਾਈਡ ਤੋਂ ਵੀ ਫਰਾਈ ਹੁੰਦਿਆਂ ਨੂੰ ਦੋ ਤਿੰਨ ਮਿੰਟ ਹੋ ਗਏ। ਹੁਣ ਮੈਂ ਇਸ ਦੀ ਸਾਈਡ ਨੂੰ ਚੇਂਜ ਕਰ ਦੇਵਾਂਗੀ। ਹਾਲੇ ਮੈਂ ਟਿੱਕੀਆਂ ਨੂੰ ਹਾਫ ਫਰਾਈ ਕਰਾਂਗੀ। ਬਾਅਦ ਵਿੱਚ ਜਦ ਟਿੱਕੀਆਂ ਨੂੰ ਸਰਵ ਕਰਨਾ ਹੋਵੇਗਾ, ਮੈਂ ਇਸ ਨੂੰ ਚੰਗੀ ਤਰ੍ਹਾਂ ਕੁਰਕਰਾ ਜਿਹਾ ਕਰਾਂਗੀ। ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਫਰਾਈ ਕਰਕੇ ਰੱਖ ਸਕਦੇ ਹੋ। ਬਾਅਦ ਵਿੱਚ ਜਦ ਕੋਈ ਮਹਿਮਾਨ ਆਵੇ, ਤੁਸੀਂ ਇਸ ਨੂੰ ਝਟਪਟ ਬਣਾ ਕੇ ਟਿੱਕੀ ਨੂੰ ਦੇ ਸਕਦੇ ਹੋ। ਮੈਂ ਚੰਗੀ ਤਰ੍ਹਾਂ ਟਿੱਕੀਆਂ ਨੂੰ ਦੂਸਰੀ ਸਾਈਡ ਤੋਂ ਵੀ ਫਰਾਈ ਕਰ ਲਿਆ। ਟਿੱਕੀਆਂ ਨੂੰ ਚੰਗੀ ਤਰ੍ਹਾਂ ਮੈਂ ਹਾਫ ਫਰਾਈ ਕਰ ਲਿਆ ਮੀਡੀਅਮ ਫਲੇਮ 'ਤੇ। ਹੁਣ ਮੈਂ ਇਸ ਨੂੰ ਉਤਾਰ ਕੇ ਤਵੇ ਤੋਂ ਇੱਕ ਟਿਸ਼ੂ ਪੇਪਰ 'ਤੇ ਰੱਖ ਦੇਵਾਂਗੀ ਤਾਂ ਜੋ ਇਸ ਦਾ ਸਾਰਾ ਐਕਸਟਰਾ ਆਇਲ ਨਿਚੜ ਜਾਵੇ। ਇਸੇ ਤਰ੍ਹਾਂ ਮੈਂ ਸਾਰੀਆਂ ਟਿੱਕੀਆਂ ਨੂੰ ਕੱਢ ਕੇ ਇੱਕ ਟਿਸ਼ੂ ਪੇਪਰ 'ਤੇ ਰੱਖਦੀ ਜਾਵਾਂਗੀ। ਇਸ ਦਾ ਸਾਰਾ ਤੇਲ ਮੈਂ ਨਿਚੋੜ ਦੇਵਾਂਗੀ। ਇਸੇ ਤਰ੍ਹਾਂ ਮੈਂ ਦੂਸਰਾ ਬੈਚ ਵੀ ਟਿੱਕੀਆਂ ਦਾ ਫਰਾਈ ਕਰ ਲਵਾਂਗੀ। ਧਿਆਨ ਨਾਲ ਉਸ ਉੱਪਰ ਟਿੱਕੀ ਰੱਖਾਂਗੇ।
ਇੱਕ ਇੱਕ ਕਰਕੇ ਇਸ ਉੱਪਰ ਟਿੱਕੀ ਰੱਖਦੇ ਜਾਵਾਂਗੇ। ਸਾਈਡਾਂ ਸਾਈਡਾਂ ਤੇ ਟਿੱਕੀ ਰੱਖਾਂਗੇ, ਜਿੱਥੇ ਜਿੱਥੇ ਤੇਲ ਹੈ। ਮੈਂ ਇੱਕ ਵਾਰ 'ਚ ਹੁਣ ਇਸ ਵਿੱਚ ਸਾਰੀਆਂ ਟਿੱਕੀਆਂ ਪਾ ਦੇਵਾਂਗੀ। ਦੂਸਰਾ ਬੈਚ ਵੀ ਇਸ ਉੱਪਰ ਸਾਰਾ ਪਾਤਾ। ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਨੀਚੇ ਤੋਂ ਫਰਾਈ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਪੂਰਾ ਵੀ ਫਰਾਈ ਕਰ ਸਕਦੇ ਹੋ, ਪਰ ਬਾਅਦ ਵਿੱਚ ਜਦ ਫਰਾਈ ਕਰਦੇ ਹਾਂ ਤਾਂ ਟਿੱਕੀ ਆਪਣੀ ਬਹੁਤ ਹੀ ਕ੍ਰਿਸਪੀ ਤੇ ਕੁਰਕੁਰੀ ਬਣ ਕੇ ਤਿਆਰ ਹੁੰਦੀ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਵੀ ਮੈਂ ਦੋ ਤਿੰਨ ਮਿੰਟ ਲਈ ਨੀਚੇ ਤੋਂ ਫਰਾਈ ਕਰ ਲਵਾਂਗੀ। ਦੋ ਤਿੰਨ ਮਿੰਟ ਹੋ ਗਏ ਟਿੱਕੀਆਂ ਨੂੰ ਫਰਾਈ ਹੁੰਦਿਆਂ ਨੂੰ। ਹੁਣ ਮੈਂ ਇਸ ਦੀ ਸਾਈਡ ਨੂੰ ਚੇਂਜ ਕਰ ਦੇਵਾਂਗੀ। ਧਿਆਨ ਨਾਲ ਇਸ ਦੀ ਸਾਈਡ ਨੂੰ ਚੇਂਜ ਕਰਾਂਗੇ। ਸਾਰੀਆਂ ਟਿੱਕੀਆਂ ਦੀ ਸਾਈਡ ਮੈਂ ਇਸੇ ਤਰ੍ਹਾਂ ਚੇਂਜ ਕਰ ਦੇਵਾਂਗੀ ਤੇ ਇਹਨਾਂ ਨੂੰ ਵੀ ਪਹਿਲਾਂ ਵਾਲੇ ਟਿੱਕੀਆਂ ਵਾਂਗ ਹਾਫ ਫਰਾਈ ਕਰ ਲਵਾਂਗੇ। ਸਾਰੀਆਂ ਟਿੱਕੀਆਂ ਦੀ ਸਾਈਡ ਚੇਂਜ ਕਰਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਲਾਈਟ ਗੋਲਡਨ ਜਿਹਾ ਕਰ ਲਵਾਂਗੇ, ਪਹਿਲਾਂ ਵਾਲੀਆਂ ਟਿੱਕੀਆਂ ਦੀ ਤਰ੍ਹਾਂ। ਇਸ ਤਰ੍ਹਾਂ ਇਹਨਾਂ ਨੂੰ ਮੈਂ ਟਿਸ਼ੂ ਪੇਪਰ ਤੇ ਰੱਖ ਦਿੱਤਾ ਸੀ ਤਾਂ ਜੋ ਇਹਨਾਂ ਦਾ ਸਾਰਾ ਐਕਸਟਰਾ ਆਇਲ ਨਿਚੜ ਜਾਵੇ। ਟਿੱਕੀਆਂ ਫਰਾਈ ਕਰ ਲਈਆਂ। ਹੁਣ ਮੈਂ ਇਸ ਨੂੰ ਫਰਾਈ ਕਰਾਂਗੀ ਦੁਬਾਰਾ ਤੋਂ, ਜਦ ਤੱਕ ਕਿ ਇਹ ਕਰੰਚੀ ਨਹੀਂ ਹੁੰਦੀਆਂ। ਹਲੇ ਕਰੰਚੀ ਤਾਂ ਹੈਗੀਆਂ ਨੇ, ਪਰ ਮੈਂ ਇਸ ਨੂੰ ਹੋਰ ਵੀ ਫਰਾਈ ਕਰ ਲਵਾਂਗੀ ਤਾਂ ਜੋ ਇਹ ਬਹੁਤ ਹੀ ਵਧੀਆ ਕਰੰਚੀ ਹੋ ਜਾਣ। ਅਸੀਂ ਤਵੇ ਤੇ ਤੇਲ ਥੋੜ੍ਹਾ ਜਿਹਾ ਘੱਟ ਗਿਆ ਸੀ। ਹੁਣ ਮੈਂ ਇਸ ਉੱਤੇ ਟਿੱਕੀਆਂ ਨੂੰ ਫਰਾਈ ਕਰਾਂਗੀ। ਟਿੱਕੀ ਨੂੰ ਇਸ ਤਰ੍ਹਾਂ ਹੱਥ ਨਾਲ ਥੋੜ੍ਹਾ ਜਿਹਾ ਦਬਾਵਾਂਗੇ। ਦੁਬਾਰਾ ਤੋਂ ਸਾਰੀਆਂ ਟਿੱਕੀਆਂ ਨੂੰ ਇਸੇ ਤਰ੍ਹਾਂ ਥੋੜ੍ਹਾ ਜਿਹਾ ਦਬਾ ਦਬਾ ਕੇ ਫਰਾਈ ਕਰ ਲਵਾਂਗੇ। ਟਿੱਕੀਆਂ ਰੱਖ ਦਿੱਤੀਆਂ ਸੀ ਤਵੇ ਤੇ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਦੁਬਾਰਾ ਤੋਂ ਫਰਾਈ ਕਰਾਂਗੀ। ਥੋੜ੍ਹਾ ਜਿਹਾ ਮੈਂ ਹੱਥ ਨਾਲ ਇਸ ਨੂੰ ਦਬਾ ਦਿੱਤਾ ਸੀ ਟਿੱਕੀਆਂ ਨੂੰ। ਮੈਂ ਇਸ ਨੂੰ ਚੰਗੀ ਤਰ੍ਹਾਂ ਉਦੋਂ ਤੱਕ ਫਰਾਈ ਕਰਾਂਗੀ ਜਦ ਤੱਕ ਕਿ ਟਿੱਕੀ ਆਪਣੀ ਚੰਗੀ ਤਰ੍ਹਾਂ ਸੇਕ ਨਹੀਂ ਜਾਂਦੀ ਤੇ ਕੁਰਕੁਰੀ ਨਹੀਂ ਹੋ ਜਾਂਦੀ। ਟਿੱਕੀਆਂ ਨੂੰ ਦੋ ਤਿੰਨ ਮਿੰਟ ਲਈ ਫਿਰ ਤੋਂ ਫਰਾਈ ਕਰ ਲਿਆ ਸੀ। ਟਿੱਕੀ ਆਪਣੀ ਬਹੁਤ ਹੀ ਵਧੀਆ ਸੇਕ ਗਈ, ਕਰੰਚੀ ਜਿਹੀ ਹੋ ਗਈ। ਹੁਣ ਮੈਂ ਇਸ ਨੂੰ ਉਤਾਰ ਕੇ ਦੁਬਾਰਾ ਤੋਂ ਦੂਸਰਾ ਬੈਚ ਵੀ ਫਰਾਈ ਕਰ ਲਵਾਂਗੀ। ਸਾਰੀਆਂ ਟਿੱਕੀਆਂ ਬਣਾ ਲਈਆਂ ਸੀ। ਟਿੱਕੀਆਂ ਮੈਂ ਪਲੇਟ ਵਿੱਚ ਸਰਵ ਕਰ ਲਿਆ। ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ, ਤੁਸੀਂ ਚਾਟ ਬਣਾ ਕੇ ਵੀ ਖਾ ਸਕਦੇ ਹੋ। ਟਿੱਕੀ ਆਪਣੀ ਬਹੁਤ ਹੀ ਵਧੀਆ ਕੁਰਕੁਰੀ ਬਣ ਕੇ ਤਿਆਰ ਹੋਈ ਸੀ। ਦੇਖੋ, ਆਵਾਜ਼ ਸੁਣ ਸਕਦੇ ਹੋ ਤੁਸੀਂ, ਅੰਦਰ ਤੱਕ ਵੀ ਪੱਕ ਗਈ ਹੈ। ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੋ। ਮੈਂ ਨਾਲ ਧਨੀਏ ਪੁਦੀਨੇ ਦੀ ਚਟਨੀ ਲਈ ਹੈ। ਇਸ ਦੀ ਵੀਡੀਓ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਨਾਲ ਮੈਂ ਇਮਲੀ ਦੀ ਖੱਟੀ ਮਿੱਠੀ ਚਟਨੀ ਲਈ ਹੈ। ਸਾਰੀਆਂ ਟਿੱਕੀਆਂ ਬਣਾ ਲਈਆਂ ਸੀ। ਟਿੱਕੀਆਂ ਆਪਣੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ ਸੀ। ਬਿਲਕੁਲ ਮਾਰਕੀਟ ਦੀ ਤਰ੍ਹਾਂ ਇਹ ਟਿੱਕੀਆਂ ਲੱਗ ਰਹੀਆਂ ਸੀ, ਜਿਸ ਤਰ੍ਹਾਂ ਤੁਸੀਂ ਵਿਆਹ ਸ਼ਾਦੀ 'ਚ ਖਾਂਦੇ ਹੋ। ਹੁਣ ਮੈਂ ਟਿੱਕੀਆਂ ਦੀ ਪਲੇਟ ਬਣਾ ਕੇ ਤਿਆਰ ਕਰਾਂਗੀ। ਤੇ ਟਿੱਕੀ ਨੂੰ ਮੈਂ ਇਸ ਤਰ੍ਹਾਂ ਥੋੜ੍ਹਾ ਜਿਹਾ ਫੋੜ ਲਵਾਂਗੀ। ਤੁਸੀਂ ਦੇਖਿਆ ਹੋਵੇਗਾ, ਜਦ ਤੁਸੀਂ ਬਾਜ਼ਾਰ ਵਿੱਚ ਟਿੱਕੀ ਖਾਂਦੇ ਹੋ ਤਾਂ ਇਸ ਤਰ੍ਹਾਂ ਹਲਵਾਈ ਫੋੜ ਕੇ ਦਿੰਦੇ ਹਨ। ਮੈਂ ਚੰਗੀ ਤਰ੍ਹਾਂ ਟਿੱਕੀ ਨੂੰ ਇਸ ਤਰ੍ਹਾਂ ਕਰ ਲਿਆ।
ਹੁਣ ਇਸ ਉੱਪਰ ਮੈਂ ਠੰਡਾ ਦਹੀਂ ਪਾਵਾਂਗੀ। ਦਹੀਂ ਨੂੰ ਮੈਂ ਚੰਗੀ ਤਰ੍ਹਾਂ ਫੈਂਟ ਲਿਆ ਸੀ। ਇਸ ਉੱਤੇ ਮੈਂ ਦਹੀਂ ਪਾ ਦੇਵਾਂਗੀ। ਤੁਸੀਂ ਆਪਣੇ ਹਿਸਾਬ ਨਾਲ ਦਹੀਂ ਲੈ ਸਕਦੇ ਹੋ। ਹੁਣ ਇਸ ਉੱਪਰ ਮੈਂ ਧਨੀਏ ਪੁਦੀਨੇ ਦੀ ਚਟਨੀ, ਜਿਹੜੀ ਕਿ ਮੈਂ ਘਰ ਵਿੱਚ ਬਣਾਈ ਹੋਈ ਹੈ, ਉਹ ਪਾ ਦੇਵਾਂਗੇ। ਹੁਣ ਮੈਂ ਇਮਲੀ ਦੀ ਖੱਟੀ ਮਿੱਠੀ ਚਟਣੀ ਪਾਵਾਂਗੇ। ਇਹ ਵੀ ਮੈਂ ਇਮਲੀ ਦੀ ਚਟਨੀ ਘਰੇ ਬਣਾ ਕੇ ਤਿਆਰ ਕਰੀ ਹੋਈ ਆ। ਹੁਣ ਇਸ ਉੱਪਰ ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਇਸ ਉੱਪਰ ਚਾਟ ਮਸਾਲਾ ਪਾਵਾਂਗੇ ਅਤੇ ਥੋੜ੍ਹਾ ਜਿਹਾ ਇਸ ਉੱਤੇ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਪਾਵਾਂਗੇ। ਇਹ ਜੀਰੇ ਦਾ ਪਾਊਡਰ ਮੈਂ ਘਰੇ ਬਣਾ ਕੇ ਰੱਖਿਆ ਹੋਇਆ। ਹੁਣ ਮੈਂ ਇਸ ਉੱਪਰ ਥੋੜ੍ਹੇ ਜਿਹੇ ਪਿਆਜ਼ ਪਾਵਾਂਗੇ। ਤੁਸੀਂ ਆਪਣੇ ਮਨਪਸੰਦ ਦੀ ਕੋਈ ਵੀ ਇਸ ਉੱਪਰ ਚੀਜ਼ ਕੱਟ ਕੇ ਪਾ ਸਕਦੇ ਹੋ, ਪੱਤਾ ਗੋਭੀ ਵੀ, ਗਾਜਰ ਜਾਂ ਮੂਲੀ। ਤੁਸੀਂ ਅਨਾਰ ਦੇ ਦਾਣੇ ਵੀ ਪਾ ਸਕਦੇ ਹੋ। ਹੁਣ ਪਲੇਟ ਬਣ ਕੇ ਆਪਣੀ ਰੈਡੀ ਆ। ਹੁਣ ਮੈਂ ਇਸ ਨੂੰ ਸਰਵ ਕਰਾਂਗੀ। ਹੁਣ ਪਲੇਟ ਬਣ ਕੇ ਆਪਣੀ ਤਿਆਰ ਹੈ। ਟਿੱਕੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ, ਬਿਲਕੁਲ ਬਾਜ਼ਾਰ ਦੀ ਤਰ੍ਹਾਂ ਹੀ ਟਿੱਕੀ ਲੱਗ ਰਹੀ ਆ। ਤੁਸੀਂ ਇਸ ਨੂੰ ਇਸ ਤਰ੍ਹਾਂ ਇਕੱਲਾ ਵੀ ਖਾ ਸਕਦੇ ਹੋ, ਇਸ ਤਰ੍ਹਾਂ ਚਾਟ ਬਣਾ ਕੇ ਵੀ ਖਾ ਸਕਦੇ ਹੋ। ਟਿੱਕੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਜੇਕਰ ਤੁਹਾਨੂੰ ਮੇਰੀ ਇਸ ਟਿੱਕੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।